ਹੈਲੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਔਰ ਕੀ ਹਾਲ ਚਾਲ? ਵਧੀਆ ਜੀ। ਅੱਜ ਆਪਾਂ ਆਏ ਜੀ bhouwal ਪੁਰਾਣਾ ਹੰਟ ਦਿਖਾਉਣ ਵਾਸਤੇ ਜੀ। Bhouwal ਆਪਾਂ ਆ ਗਏ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਪੁਰਾਣਾ ਹੰਟ ਜੀ। Bhouwal ਆਪਾਂ ਪਹੁੰਚ ਗਏ ਜੀ। ਆ ਰਹੀ ਜੀ ਆਪਣੇ ਇੱਧਰ ਮੋਟਰ ਜੀ, ਉਰੇ ਪੁਰਾਣਾ ਹੰਟ ਹੈ ਜੀ। ਤੇ ਉਹ ਇੱਕ ਦੋ ਘਰ ਹੈ ਜੀ Bhouwal ਦੇ, ਪਿੰਡ ਥੋੜ੍ਹਾ ਅੱਗੇ ਹੈ ਜੀ। ਤੇ ਉਰੇ ਬੇਲਾ ਰੋਡ ਵੀ ਹੈ ਜੀ। ਆ ਗਏ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਪੁਰਾਣਾ ਹੰਟ ਜੀ। ਆਹ ਦੇਖੋ ਜੀ, ਆ ਮਿਲੋ ਬਾਪੂ ਜੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਪੂ, ਕਿੱਥੇ ਆ ਹੰਟ?
ਇਹ Bhouwal ਆ ਜੀ, ਪਿੰਡ Bhouwal, ਰੰਧਾਵੇ ਦਾ ਪਿੰਡ ਹੈ ਜੀ। ਇੱਥੇ ਇਹਨਾਂ ਨੇ ਆਪਣਾ ਜਿਹੜਾ ਪੁਰਾਣਾ ਵਿਰਸਾ ਬਰਕਰਾਰ ਰੱਖਿਆ ਹੋਇਆ। ਬਾਕੀ ਇਹ ਕਈ ਦਿਨ ਦਾ ਮੇਰੇ ਖਹਿੜੇ ਪਿਆ ਤਾ ਵੀ ਬਾਪੂ ਦਿਖਾ ਕੇ ਲਿਆ, ਤਾਂ ਇਹਨੂੰ ਦਿਖਾਉਣ ਲਾਇਆ ਜੀ। ਆਹ ਜਿਹੜੀ ਮਾਲ ਤਲੇ ਜੀ ਟਿੰਡਾ ਇੱਧਰ ਚੜ੍ਹਦੇ ਪਾਸੇ ਆਹੀ, ਜਿੱਥੇ ਗਾਦੜ ਪਾਉਣ ਤੇ ਲੱਕੜ 6-7 ਫੁੱਟ ਦੀ, ਇਹਨੂੰ ਆਲੇ ਦੁਆਲੇ ਘੁੰਮਦਾ ਤਾ ਗੋਲ ਘੇਰਾ, ਗੋਲ ਘੇਰਾ ਘੁੰਮ ਕੇ ਫਿਰ ਬਹੁਤ ਜੁੜਦੇ ਤੇ ਉਹਨੂੰ ਪੰਜਾਲੀ ਘੇਰਾ। ਬਾਕੀ ਆਹ ਲੱਠ ਆ ਜੀ ਜਿਹੜੇ ਘੁਮਾਉਂਦੀ ਤੀ ਇਹਨੂੰ। ਬਾਕੀ ਆਹ ਪਾਰੀ ਆ ਜੀ ਜਿਹਦੇ 'ਚ ਪਾਣੀ ਗਿਰਦਾ ਤਾ ਟਿੰਡਾਂ ਦਾ ਆ ਕੇ, ਇਹ ਉੱਧਰ ਚਬੱਚੇ ਜਾਂਦਾ ਤਾ ਜੀ ਖਾਲ ਮਾ। ਇਹ ਪੁਰਾਣਾ ਵਿਰਸਾ ਹੈ ਜੀ, ਵਧੀਆ ਉਹਨਾਂ ਨੇ ਉੱਕਣੀ ਰੱਖਿਆ। ਬਾਕੀ ਅੰਬ ਉਂਬ ਵੀ ਉੱਕਣੀ ਰੱਖੇ ਹੋਏ ਆ ਜੀ। ਵੈਸੇ ਮੋਟਰ ਵੀ ਲੱਗੀ ਹੋਈ ਹੈ ਜੀ।
ਆ ਰਹੀ ਪੁਰਾਣਾ ਹੰਟ ਜੀ।
ਹੰਟ, ਹੰਟ।
ਹੰਟ ਹੀ ਆ, ਦੇਖੋ ਜੀ, ਪਾਣੀ ਪਿੱਛੇ ਹੈਗਾ ਜੀ, ਪਰ ਗੰਦਾ ਜੀ। ਬਾਪੂ, ਪਹਿਲਾਂ ਪਾਣੀ ਸਾਫ਼ ਹੁੰਦਾ ਸੀ ਇਹ 'ਚ?
ਪਹਿਲਾਂ ਪਾਣੀ ਸਾਫ਼। ਹੁਣ ਖੜੇ ਆ ਨਾ, ਇਹਨੂੰ ਲੱਠ ਕਹਿੰਦੇ ਆ ਜੀ, ਜਿਹੜੀ ਆਏ ਨੂੰ ਜਾਂਦੀ ਆ, ਆਹ ਮੋਟੀ ਜੀ, 5-6 ਇੰਚ ਦੀ ਮੋਟੀ। ਬਾਕੀ ਇਹਨੂੰ ਕਹਿੰਦੇ ਜੀ ਟਿੰਡਾਂ ਵਾਲਾ ਬੈੜ ਇਹਨੂੰ, ਜਿਹੜਾ ਉਹ ਜੀ ਉਹ ਬੂੜੀਆਂ ਵਾਲਾ ਬੈੜ ਆ ਜੀ, ਜਿਹੜਾ ਉਹ ਇਹ ਬੂੜੀਆਂ ਵਾਲਾ ਬੈੜ ਕਹਿ ਦਿੰਦੇ ਆ ਜੀ ਇਹਨੂੰ। ਆ ਜੀ ਜਿਹੜਾ ਆਹ ਚੀਜ਼ ਆ, ਆਹ ਛੋਟਾ ਬੈੜ ਆ, ਇਹਨੂੰ ਇੱਕ ਕੁੱਤਾ ਲੱਗਿਆ ਹੁੰਦਾ ਤਾ ਜੀ, ਆਏ ਪੱਤੀ ਜੀ। ਉਹ ਜਾਂ ਬੌਲ ਖੜਦੇ ਤੇ ਉਹ ਮੂਹਰੇ ਟੱਕ ਜਿਹਾ ਲਾਇਆ ਹੁੰਦਾ ਤਾਂ ਉਹ ਲੌਕ ਜਿਹਾ ਲੱਗ ਜੇ ਕਰਦਾ ਤਾ, ਜਿੱਕਣ ਆਪਣਾ ਬ੍ਰੇਕ ਲੱਗ ਜਾਂਦੀ, ਉਹਨੂੰ ਕੁੱਤਾ ਕਹਿੰਦੇ ਤੇ। ਜਾਣੀ ਕਿ ਉਹ ਜ਼ਿਆਦਾ ਨਹੀਂ ਤਾਂ।
ਬਾਪੂ, ਪੱਥਰ ਕਾਹਤੇ ਰੱਖੇ ਹੋਏ ਆ?
ਇਹ ਤਾਂ ਉਹੀ ਰੱਖੇ ਹੋਏ ਆ। ਇਹ ਜੀ ਤਕਰੀਬਨ ਕਿੱਲੇ 2 ਕਿੱਲੇ ਪਰ ਜਦ ਕੁੱਤਾ ਖੜਕਦਾ ਤਾਂ ਅਗਲਾ ਕਹਿੰਦਾ ਵੀ ਖੂਹ ਜੋੜ ਲਿਓ ਜ਼ਿਮੀਂਦਾਰ ਨੇ।
ਅੱਛਾ ਬਾਪੂ, ਉਹ ਸਾਹਮਣੇ ਕਿਆ ਹੈ ਨੀਲਾ ਨੀਲਾ ਜਿਹਾ?
ਹੈਂ?
ਉਹ ਨੀਲਾ ਚਿੱਟਾ ਜਿਹਾ ਸਾਹਮਣੇ ਕਿਆ ਹੈ?
ਉਹ ਫੀਡ ਫੈਕਟਰੀ।
ਉਹ ਫੀਡ ਫੈਕਟਰੀ ਸਾਹਮਣੇ ਜੀ। ਯਾਰ, ਇਹ ਪੁਰਾਣਾ ਹੰਟ ਜੀ, ਜਿਹਦੇ ਨਾਲ ਪਾਣੀ ਲੱਗੇ ਕਰਦਾ ਜੀ ਖੇਤਾਂ ਨੂੰ ਜੀ।
ਆ ਝੁੰਗੀ ਪਾਈ ਹੋਈ ਜੀ ਜ਼ਿਮੀਂਦਾਰ ਨੇ ਇੱਥੇ।
ਆ ਦੇਖੋ ਜੀ, ਝੁੰਗੀ ਪਾਈ ਹੋਈ ਆ ਜੀ।
ਬੈਠਣ ਦਾ।
ਦੇਖੋ ਇੱਧਰ ਆ ਬੂਟਾ, ਆ ਬੂਟਾ ਕਿਹਦਾ ਬਾਪੂ?
ਬੂਟਾ ਵੀ ਇਹਨਾਂ ਦਾ ਹੀ ਆ, ਅੰਬ ਦਾ।
ਇਹ ਹੈਗਾ ਅੰਬ ਦਾ, ਅੰਬ ਦਾ ਬੂਟਾ ਦੇਖੋ ਜੀ ਕਿੰਨਾ ਬੜਾ ਹੋਇਆ ਹੋਇਆ ਜੀ। ਆ ਦੇਖੋ ਜੀ। ਤੇ ਇੱਧਰ ਆ ਜਿਨ੍ਹਾਂ ਦਾ ਹੰਟ ਆ ਜੀ, ਆਹ ਇਹਨਾਂ ਦੇ ਖੇਤ ਆ ਜੀ, ਜਿਹਦੇ ਨਾਲ ਹੰਟ ਨਾਲ ਪਾਣੀ ਲੱਗੇ ਕਰਦਾ ਤਾ ਜੀ। ਇਹਨਾਂ ਨੇ ਸਬਜ਼ੀਆਂ ਵੀ ਲਾਈਆਂ ਹੋਈਆਂ ਜੀ। ਆ ਦੇਖੋ ਜੀ। ਵੀ ਜਾਨਵਰਾਂ ਨੂੰ ਡਰਾਉਣ ਵਾਸਤੇ ਡੰਗਰ ਵੱਛੇ ਨੂੰ ਡਰਾਉਣੇ ਬਣਾਏ ਹੋਏ ਆ ਜੀ ਜ਼ਿਮੀਂਦਾਰ ਨੇ ਜੀ। ਆ ਦੇਖੋ ਜੀ, ਜੇ ਕੋਈ ਜਾਨਵਰ ਆ ਕੇ ਖਾਂਦਾ ਜੀ, ਉਹਨੂੰ ਡਰਾਉਣ ਵਾਸਤੇ ਆਹ ਬਣਾਏ ਹੋਏ ਜੀ ਡਰਾਉਣੇ ਜੀ। ਆਹ ਦੇਖੋ ਜੀ।
ਕਹਿੰਦੇ ਅਗਲੇ ਨੇ ਅੰਬ ਵੀ ਲਾਏ ਆ ਨਵੇਂ।
ਆ ਬੰਦੇ ਨੇ ਅੰਬ ਵੀ ਲਾਏ ਆ ਜੀ ਨਵੇਂ। ਆਹ ਦੇਖੋ ਜੀ। ਹੁਣ ਜੀ ਆਪਾਂ ਚੱਲਦੇ ਆ ਜੀ। ਬਾਪੂ, ਹੁਣ ਘਰ ਨੂੰ ਕਿੱਧਰ ਨੂੰ ਜਾਣਾ ਹੈ? bhouwal ਨੂੰ ਹੋ ਕੇ ਜਾਣਾ ਕਿ ਮੇਨ ਰੋਡ ਪਰ ਨੂੰ?
ਨਾ, ਮੇਨ ਰੋਡ ਹੈ।
ਬਿੱਲੇ ਰੋਡ ਨੂੰ ਜਾਊਂਗੇ ਹੁਣ ਆਪਾਂ ਘਰ ਨੂੰ ਜੀ। ਸਾਨੂੰ ਘਰ ਆ ਕੇ ਮਿਲਦੇ ਆ ਜੀ। ਜੀ ਖੇਤ ਚੋਂ ਆਪਾਂ ਬਾਹਰ ਨਿਕਲੇ ਆ ਜੀ। ਆ ਸਾਹਮਣੇ ਆ ਗਈ ਜੀ ਫੀਡ ਫੈਕਟਰੀ ਜੀ। ਆ ਦੇਖੋ ਜੀ, ਮੈਸਾਂ ਦੀ ਫੀਡ ਬਣਦੀ ਹੈ ਜੀ ਇਹਦੇ ਵਿੱਚ ਜੀ। ਆ ਰਹੀ ਜੀ ਫੀਡ ਫੈਕਟਰੀ ਜੀ। ਅੱਗੇ ਸਾਹਮਣੇ ਬਿੱਲਾ ਰੋਡ ਰਿਹਾ ਜੀ। ਪੈਟਰੋਲ ਪੰਪ ਵੀ ਹੈ ਜੀ ਅੱਗੇ ਜੀ। ਹੁਣ ਤੁਹਾਨੂੰ ਆਪਾਂ ਬਿੱਲੇ ਰੋਡ ਪਰ ਆ ਕੇ ਮਿਲਦੇ ਆ ਜੀ। ਆ ਸਾਹਮਣੇ bhouwal ਦਾ ਗੇਟ ਆ ਗਿਆ ਜੀ। ਆ ਦੇਖੋ ਜੀ, bhouwal ਦਾ ਗੇਟ ਜੀ। ਗੇਟ ਦੇ ਵਿੱਚ ਨੂੰ ਆਪਾਂ ਲੰਘ ਗਏ ਆ ਜੀ। ਆ ਦੇਖੋ ਜੀ।
ਚਲੋ ਫਿਰ ਹੁਣ।
ਆ ਸਾਹਮਣੇ ਸਰਵਿਸ ਸਟੇਸ਼ਨ ਆ ਜੀ, ਪਟਵਾਰੀ ਸਰਵਿਸ ਸਟੇਸ਼ਨ। ਉਰੇ ਗੱਡੀਆਂ ਧੋਂਦੇ ਆ ਜੀ ਤੇ ਗੱਡੀਆਂ ਦੀ ਸਰਵਿਸ ਵੀ ਹੁੰਦੀ ਹੈ ਜੀ। ਔਰ ਇਹ ਕੁਰਸੀਆਂ ਵੀ ਲਾਈਆਂ ਹੋਈਆਂ ਜੀ ਬੈਠਣ ਵਾਸਤੇ ਜੀ। ਉਹ ਦੇਖੋ ਜੀ, ਉਰੇ ਗੱਡੀਆਂ ਦੀ ਸਰਵਿਸ ਹੁੰਦੀ ਹੈ ਜੀ। ਤੇ ਸਾਹਮਣੇ bhouwal ਦਾ ਗੇਟ ਆ ਜੀ ਤੇ ਅੱਗੇ bhouwal ਪਿੰਡ ਆ ਜੀ। ਉਰੇ ਇੱਕ ਅੱਡਾ ਵੀ ਹੁੰਦਾ ਤਾ ਜੀ, ਉਹਦੇ ਵਿੱਚ ਇੱਕ ਗੱਡੀ ਆ ਕੇ ਵੱਜੀ ਤੀ, ਉਹਦਾ ਐਕਸੀਡੈਂਟ ਹੋ ਗਿਆ ਤਾ ਜੀ। ਫਿਰ ਅੱਡਾ ਢਾਹ ਹੋ ਗਿਆ ਤਾ। ਇੱਧਰ ਪੈਟਰੋਲ ਪੰਪ ਰਿਹਾ ਜੀ, ਉਹ ਆਪਣੀ ਬੱਸ ਖੜੀ ਹੈ ਜੀ ਸਾਹਮਣੇ ਜੀ। ਦੇਖੋ ਜੀ, ਤੇ ਉਹ ਪਿੱਛੇ ਇੱਕ ਸਕੂਲ ਆ ਜੀ। ਉਹ ਦੇਖੋ ਜੀ, ਦਿਖਦਾ ਨਹੀਂ ਹੈਗਾ ਜੀ, ਉਹ ਪਿੱਛੇ ਆ ਜੀ। ਉਹ ਦੇਖੋ ਜੀ, ਉਹ ਰਹੀ ਸਕੂਲ ਸਾਹਮਣੇ ਜੀ, SD Faridkot school ਜੀ। ਤੇ ਇੱਧਰ ਆ ਟੈਂਕੀ, ਝੱਲੀਆਂ ਦੀ ਟੈਂਕੀ ਆ ਜੀ। ਆ ਦੇਖੋ ਜੀ, ਝੱਲੀਆਂ ਦੀ ਟੈਂਕੀ। ਆਪਾਂ ਬਿੱਲਾ ਰੋਡ ਪਰ ਜਾਂਦੇ ਆ ਜੀ ਤੇ ਹੁਣ ਆਪਾਂ ਤੁਹਾਨੂੰ ਜੀ ਘਰ ਜਾ ਕੇ ਮਿਲਦੇ ਆ। ਲੋ ਜੀ ਮਿੱਤਰੋ ਜੀ, ਹੁਣ ਆਪਾਂ ਘਰ ਆ ਗਏ ਜੀ। ਤੁਹਾਨੂੰ ਮਿਲਦੇ ਜੀ ਹੁਣ ਆਪਾਂ ਘਰ ਜਾ ਕੇ ਜੀ। ਤੇ ਪਿੱਛੇ ਆਵਾਜ਼ ਬਹੁਤ ਆਉਂਦੀ ਹੈ ਜੀ, ਜੈ ਮਾਂ ਚਾਚੇ ਦੇ ਘਰ ਦਾ ਕੰਮ ਚੱਲਦਾ ਹੈ ਜੀ, ਤਾਂ ਕਰਕੇ ਉਹਦੀ ਆਵਾਜ਼ ਬਹੁਤ ਆਉਂਦੀ ਹੈ ਜੀ। ਲੋ ਜੀ, ਘਰ ਆਪਾਂ ਆ ਗਏ ਜੀ ਸਾਹਮਣੇ। ਤੇ ਆਪਾਂ ਘਰ ਜਾ ਕੇ ਮਿਲਦੇ ਆ ਜੀ।
ਲੋ ਜੀ, ਪਹੁੰਚ ਗਏ ਹੁਣ ਆਪਾਂ ਜੀ ਘਰ। ਅਰਸ਼ ਜੀ ਅੰਮ੍ਰਿਤਸਰ ਗਿਆ ਹੋਇਆ ਤਾ ਜੀ, ਜਲਿਆਂਵਾਲੇ ਬਾਗ ਵਿੱਚ ਜੀ। ਆਪਾਂ ਤੁਹਾਨੂੰ ਉਹਦੀ ਕਲਿੱਪ ਦਿਖਾਉਂਦੇ ਆ ਜੀ, ਉਹਨੇ ਮੈਨੂੰ ਕਲਿੱਪ ਸੈਂਡ ਕੀਤੀ ਤੀ। ਤੁਹਾਨੂੰ ਆਪਾਂ ਉਹਦੀ ਕਲਿੱਪ ਦਿਖਾਉਂਦੇ ਆ ਜੀ।
ਆ ਲਓ ਜੀ, ਅੱਜ ਅਸੀਂ ਪੁੱਜ ਗਏ ਜਲਿਆਂ ਵਾਲੇ ਬਾਗ 'ਚ ਜੀ।
ਲੋ ਜੀ, ਹੁਣ ਆਪਾਂ ਕਰਦੇ ਜੀ ਵਲੋਗ the and. ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਹੰਟ ਕਿੱਦਾਂ ਦਾ ਲੱਗਿਆ ਜੀ। ਕਿਸੇ ਨੇ ਪਹਿਲਾਂ ਵੀ ਆਹ ਹੰਟ ਦੇਖਿਆ ਤਾਂ ਵੀ ਦੱਸਿਓ ਜੀ, ਜੇ ਕਿਸੇ ਦੀ ਮੋਟਰ ਤੇ ਹੈਗਾ ਜੀ ਤਾਂ ਦੱਸਿਓ ਜੀ ਹੰਟ ਜੀ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਹੁਣ ਆਪਾਂ ਮਿਲਦੇ ਆ ਕਿਸੇ ਨੈਕਸਟ ਵਲੋਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।